ਸਨੋਟ ਜਲੰਧਰ ਦਿਹਾਤੀ ਪੁਲਿਸ ਨੇ ਪਿੰਡ ਮਹਿਲ ਕਲਾਂ ਦੇ ਗੁਰਦੁਆਰਾ ਸਾਹਿਬ ਵਿਖੇ ਬੇਅਦਬੀ ਘਟਨਾ ਦੇ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ ਜਲੰਧਰ ਦਿਹਾਤੀ ਪੁਲਿਸ ਨੇ ਥਾਣਾ ਗੁਰਾਇਆਂ ਅਧੀਨ ਪੈਂਦੇ ਪਿੰਡ ਮਹਿਲ ਕਲਾਂ ਦੇ ਗੁਰਦੁਆਰਾ ਸਾਹਿਬ ਵਿਖੇ ਹਾਲ ਹੀ ਵਿੱਚ ਹੋਈ ਬੇਅਦਬੀ ਘਟਨਾ ਦੇ ਸਬੰਧ ਵਿੱਚ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਇਸ ਘਟਨਾ ਵਿੱਚ ਸ਼ਾਮਲ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਇਹ ਜਾਣਕਾਰੀ ਅੱਜ ਜਲੰਧਰ ਦਿਹਾਤੀ ਦੇ ਐਸਐਸਪੀ ਹਰਵਿੰਦਰ ਸਿੰਘ ਬਿਰਕ ਨੇ ਸਾਂਝੀ ਕੀਤੀ ਜਿਨ੍ਹਾਂ ਨੇ ਕਿਹਾ ਕਿ ਪੁਲਿਸ ਨੇ ਸੂਚਨਾ ਮਿਲਨ ਦੇ ਤੁਰੰਤ ਕਾਰਵਾਈ ਕੀਤੀ ਅਤੇ ਬੇਅਦਬੀ ਦੇ ਮੁੱਖ ਦੋਸ਼ੀ ਨੂੰ ਸਫਲਤਾਪੂਰਵਕ ਗ੍ਰਿਫਤਾਰ ਕਰ ਲਿਆ ਹੈ ਐਸਐਸਪੀ ਜਲੰਧਰ ਦਿਹਾਤੀ ਨੇ ਅੱਗੇ ਦੱਸਿਆ ਕਿ ਕਾਨੂੰਨ ਅਨੁਸਾਰ ਜ਼ਰੂਰੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਮਾਮਲੇ ਦੇ ਸਾਰੇ ਪਹਿਲੂਆਂ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਐਸਐਸਪੀ ਜਲੰਧਰ ਦਿਹਾਤੀ ਨੇ ਇਹ ਵੀ ਭਰੋਸਾ ਦਿੱਤਾ ਕਿ ਇਲਾਕੇ ਵਿੱਚ ਸਥਿਤੀ ਪੂਰੀ ਤਰ੍ਹਾਂ ਸ਼ਾਂਤੀਪੂਰਨ ਅਤੇ ਕਾਬੂ ਹੇਠ ਹੈ ਅਤੇ ਜਲੰਧਰ ਦਿਹਾਤੀ ਪੁਲਿਸ ਫਿਰਕੂ ਸੰਤਿਪਾਵਨਾ ਦੇ ਜਨਤਕ ਵਿਵਸਥਾ ਨੂੰ ਯਕੀਨੀ ਬਣਾਉਣ ਲਈ ਪੂਰੀ ਤਰ੍ਹਾਂ ਚੌਕਿਸ ਰੱਖੀ ਗਈ ਹੈ ਮੁਕੇਸ਼ ਕੁਮਾਰ ਦੀ ਖਾਸ ਰਿਪੋਰਟ ਮਾਲਕਲਾ ਇੱਕ ਬੇਰਵੀ ਦਾ ਮਾਮਲਾ ਸਾਹਮਣੇ ਆਇਆ ਸਰ ਕਿ ਫੋਨਾ ਗਰਾਿਆਂ ਦੇ ਅੰਦਰ ਇੱਕ ਪਿੰਡ ਮਲਾਂ ਪਿੰਡ ਜਿਹੜਾ ਫੈਦਾ ਹੈਗਾ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਕੱਲ ਸਾਡੇ ਕੋਲ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਹੈਗੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਨੇ ਕੁਝ ਚਾਰ ਪੰਜ ਅੰਗ ਜਿਹੜੇ ਹੈਗੇ ਨੇ ਖਿਲਰੇ ਹੋਏ ਸੀ। ਤਾਂ ਇੱਕ ਜਸਪ੍ਰੀਤ कौर ਦੇ ਨਾਂ ਦੀ ਲੇਡੀ ਹੈਗੀ ਜਿਹਦੇ ਵੱਲੋਂ ਸਾਨੂੰ ਇਹ ਇਨਫਰਮੇਸ਼ਨ ਜਿਹੜੀ ਹੈਗੀ ਹੈ ਸ਼ੇਅਰ ਕੀਤੀ ਗਈ ਸੀ। ਉਹਦੇ ਤਹਿਤ ਤਾਂ ਜਿਹੜੇ ਹੈਗੇ ਸਾਡੇ ਡੀਐਸਪੀ ਫਲੋਰ ਭਰਤ ਮਸੀਹ ਜੀ ਐਂਡ ਸਾਡੇ ਐਸਐਚਓ ਗੁਰਾਇਆਂ ਇੰਸਪੈਕਟਰ ਸਿਕੰਦਰ ਸਿੰਘ ਇਮੀਡੀਏਟਲੀ ਮੌਕੇ ਦੇ ਉੱਤੇ ਗਿਆ ਜਿਨ੍ਹਾਂ ਨੇ ਜਾ ਕੇ ਉੱਥੇ ਆਪਣੀ ਤਫ਼ਤੀਸ਼ ਸ਼ੁਰੂ ਕੀਤੀ ਜਿਹੜੇ ਉੱਥੇ ਹਾਜ਼ਰੀਨ ਸੰਗਤ ਹੈਗੀ ਸੀ ਉਹਨਾਂ ਦੀ ਉਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਐਂਡ ਪਲੱਸ ਉੱਥੇ ਜਿਹੜੇ ਸੀਸੀਟੀਵੀ ਜਿਹੜੇ ਫੁਟੇਜ ਸੀ ਉਹਦਾ ਅਨਾਲਿਸਿਸ ਕੀਤਾ ਗਿਆ ਤਾਂ ਕਾਫੀ ਜੜੀ ਹੈਗੀ ਆ ਉਹਨਾਂ ਨੇ ਢਗਾਈ ਨਾਲ ਇਸ ਦੇ ਵਿੱਚ ਸੰਜੀਦਗੀ ਤੋਂ ਸਬਦੇ ਹੋਏ ਢਗਾਈ ਨਾਲ ਜਿਹੜੀ ਹੈਗੀ ਤਫ਼ਤੀਸ਼ ਕੀਤੀ ਇਹਦੇ ਵਿੱਚ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ 21 ਨੰਬਰ ਮੁਕੱਦਮਾ ਥਾਣਾ ਗੁਰਾਇਆਂ ਦੇ ਵਿੱਚ ਅੰਡਰ ਸੈਕਸ਼ਨ 299 ਬੀ ਐਨ ਐਸ ਜਿਹੜੀ ਧਾਰਾ ਹੈਗੀ ਆ ਉਹਦੇ ਤਹਿਤ ਥਾਣਾ ਗੁਰਾਇਆਂ ਦੇ ਵਿੱਚ ਦਰਜ ਕੀਤਾ ਗਿਆ ਹੈਗਾ ਇੱਕ ਇਹ ਬਾਈ ਨੇ ਮੁਕਦਮਾ ਦਰਜ ਕੀਤਾ ਗਿਆ ਸਰ ਜੀ ਕਰਨਗੇ ਨਾਮ ਕਿ ਹੈ ਜੀ ਇਸ ਵੇਲੇ ਇਹਦਾ ਜਿਹੜਾ ਦੋਸ਼ੀ ਹੈਗਾ ਸੀ ਉਹ ਇੱਕ ਬੱਚਾ ਹੈਗਾ ਜਿਹੜਾ 10ਵੀਂ ਕਲਾਸ ਦੇ ਵਿੱਚ ਪੜ੍ਹਦਾ ਜਿਹਦੀ ਉਮਰ ਕਰੀਬ 15 ਸਾਲ ਹੈਗੀ ਆ ਛੋਟੀ ਉਮਰ ਦਾ ਜੋਵਨਾਈਲ ਹੈਗਾ ਐਂਡ ਉਹ ਮਾਨਸਿਕ ਤੌਰ ਤੇ ਵੀ ਜਿਵੇਂ ਆਪਾਂ ਕਹਿ ਸਕਦੇ ਆ ਕਿ ਉਹ ਜਿਆਦਾ ਅਲਰਟ ਨਹੀਂ ਹੈਗਾ ਸਤਰਕ ਜਿਹੜਾ ਬੱਚਾ ਨਹੀਂ ਹੈਗਾ ਸਰ ਉਸਨੇ ਆਪ ਕਹਿੰਦਾ ਕਿ ਕਿਸ ਨੇ ਕਰਵਾਇਆ ਸਰ ਉਸਨੇ ਕੋਈ ਪਤਾ ਲੱਗਾ ਸੀ ਵੀ ਕਿਸ ਨੇ ਸ਼ਾਇਦ ਕਿਸੇ ਨੇ ਨਹੀਂ ਉਹਦੇ ਵਿੱਚ ਹਲੇ ਤੱਕ ਸਾਡੀ ਜਿਹੜੀ ਤਫ਼ਤੀਸ਼ ਹੈਗੀ ਆ ਉਹਦੇ ਵਿੱਚ ਕਿਸ ਉਹਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ ਕਿ ਕਿਸੇ ਨੇ ਉਸ ਤੋਂ ਕਰਵਾਇਆ ਹੋਵੇ ਉਹਦੀ ਪੁੱਛਗਿੱਛ ਦੇ ਵਿੱਚ ਬੱਚੇ ਦੀ ਜੇ ਆਇਆ ਸੀ ਕਿ ਉਹ ਤੇ ਦੋਨੇ ਧਿਰਾਂ ਇਹ ਆਪਸ ਦੇ ਵਿੱਚ ਜਿਹੜੇ ਹੈਗੇ ਕੋਈ ਲੜਦੇ ਹੈਗੇ ਸੀ ਤਾਂ ਉਹਦੇ ਮਨ ਦੇ ਵਿੱਚ ਕੋਈ ਖਿਆਲ ਆਇਆ ਕਿ ਇਹਨਾਂ ਦੀ ਜਿਹੜੀ ਹੈਗੀ ਆ ਇਹਨਾਂ ਨੂੰ ਉਲਝ ਜਾਣ ਜਾਂ ਕਿਸੇ ਤਰੀਕੇ ਉਹਨੂੰ ਲੱਗਿਆ ਬੱਚੇ ਨੂੰ ਕਿ ਇਹਨੂੰ ਪਰਮਾਤਮਾ ਵੱਲੋਂ ਇਹਨਾਂ ਨੂੰ ਕੋਈ ਸਬਕ ਸਿਖਾਉਣੇ ਆ ਜਾਣਾ ਚਾਹੀਦਾ ਇਸ ਜਿਹੜੀ ਹੈਗੀ ਹੈ ਘਰ ਘਰਾਂ ਨਾਲ ਜਿਆਦਾ ਬਟ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜਾ ਹੈਗੇ ਸੀ ਫੁਟੇਜ ਦੇ ਵਿੱਚ ਉਹ ਬੱਚੇ ਦੀ ਜਿਹੜੀ ਹੈਗੀ ਆ ਜਦੋਂ ਜਾਂਦਾ ਮੱਥਾ ਟੇਕਦਾ ਤਾਂ ਉਸ ਤੋਂ ਬਾਅਦ ਜੋ ਬਾਹਰ ਨਿਕਲਦਾ ਤਾਂ ਉਹ ਜਿਹੜੇ ਹੈਗੇ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜੇ ਹੈਗੇ ਖਿਲਾਰ ਰਿਹਾ ਸਿੱਟ ਕੇ ਬਾਹਰ ਆਉਂਦਾ ਉਹਦੇ ਤੋਂ ਆਡੈਂਟੀਫਾਈ ਜਾਂਦਾ ਉਸ ਵਕਤ ਵੀ ਜਿਹੜਾ ਹੈਗਾ ਇਕੱਲਾ ਹੀ ਹੈਗਾ ਸੀ ਇਦਾਂ ਦੀ ਘਟਨਾ ਪਹਿਲਾਂ ਵੀ ਬਹੁਤ ਹੋ ਚੁੱਕੀਆਂ ਹਨ ਪਰ ਪੁਲਿਸ ਇਸ ਤੇ ਕਿੰਨਾ ਐਕਸ਼ਨ ਲੇਗੀ ਦੇਖੋ ਇਹਦੇ ਵਿੱਚ ਜੋ ਸਾਡੇ ਕੋਲੇ ਲੀਗਲ ਪ੍ਰੋਵੀਜ਼ਨਸ ਹੈਗੀਆਂ ਲਾਅ ਦੀਆਂ ਉਹਦੇ ਤਹਿਤ ਅਸੀਂ ਜਿਹੜਾ ਹੈਗਾ ਸਖਤ ਕਾਰਵਾਈ ਕਰਦੇ ਹਾਂ ਤਾਂ ਇਹ ਬੇਸ਼ੱਕ ਜੋ ਵੀ ਨਹੀਂ ਲੱਗੇਗਾ ਕਿ ਸਾਡਾ ਜਿਹੜਾ ਹੈਗਾ ਤਫ਼ਤੀਸ਼ ਦੇ ਵਿੱਚ ਅਗਰ ਕੋਈ ਹੋਰ ਵੀ ਦੋਸ਼ੀ ਇਹਦੇ ਬੈਕਐਂਡ ਤੇ ਹੁੰਦਾ ਜਾਂ ਸਾਡੀ ਤਫ਼ਤੀਸ਼ ਦੇ ਵਿੱਚ ਆਉਂਦਾ ਕਿ ਕਿਸੇ ਦਾ ਰੋਲ ਹੈ ਤਾਂ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਸਰ ਟਾਈਮਿੰਗ ਕੀ ਸੀ ਸਰ ਕੈਮਰੇ ਅੰਦਰ ਚੱਲਦੇ ਸੀ ਸੀਸੀਟੀਵੀ ਕੈਮਰੇ ਸਾਡੇ ਕੋਲ ਜਿਹੜੀ ਹੈਗੀ ਹੈ ਕੱਲ ਜਿਹੜੀ ਸ਼ਾਮ ਨੂੰ 5 ਵਜੇ ਦੇ ਕਰੀਬ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਜਿਹੜੀ ਹੈਗੀ ਉਹਨੇ ਦਿੱਤੀ ਹੈਗੀ ਆ ਤਾਂ ਉਸ ਤੋਂ ਪਹਿਲਾਂ ਜਿਹੜੀ ਹੋਈ ਹੈ ਸੀਸੀਟੀਵੀ ਸਭ ਕੈਮਰੇ ਅੰਦਰ ਚੱਲਦੇ ਹੁੰਦੇ ਇਸ ਜਿਹੜੀ ਵੀ ਗੁਰਦੁਆਰਾ ਸਾਹਿਬ ਦੇ ਜਿਹੜਾ ਅੰਦਰ ਹਾਲ ਦੇ ਵਿੱਚ ਨਹੀਂ ਚੱਲਦੇ ਬਟ ਇੱਕ ਬਾਹਰ ਜਿਹੜਾ ਕੈਮਰਾ ਲੱਗਿਆ ਉਹਦੇ ਵੀਡੀਓ ਦੇ ਵਿੱਚ ਆਪਾਂ ਕਹਿੰਦੇ ਗਲਿਆਰੇ ਦੇ ਵਿੱਚ ਜਿਹੜਾ ਲੱਗਿਆ ਉਹਦੇ ਵਿੱਚ ਜਦੋਂ ਗੁਰਦੁਆਰਾ ਸਾਹਿਬ ਦੇ ਹਾਲ ਚੋਂ ਬਾਹਰ ਨਿਕਲਦਾ ਤਾਂ ਉੱਥੇ ਉਹ ਜਿਹੜਾ ਬੱਚਾ ਹੈਗਾ ਉਹ ਦਿਸ ਰਿਹਾ ਹੈਗਾ ਕਿ ਉਹ ਜਿਹੜਾ ਹੈਗਾ ਕੋਈ ਪੰਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਨੇ ਉਹਨਾਂ ਨੂੰ ਖਿਲਾਰ ਰਿਹਾ ਜਾਂ ਕੋਈ ਜਿਵੇਂ ਆਪਾਂ ਦੂਰੋਂ ਇਮੇਜ ਆ ਜਾਂਦੀ ਹੈ ਕਿ ਉਹਦੇ ਵਿੱਚ ਸੁੱਟ ਰਿਹਾ ਤਾਂ ਉਹ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਦੋਂ ਉੱਥੋਂ ਦੇਖੇ ਤਾਂ ਉਹ ਵੀਡੀਓ ਦੇ ਵਿੱਚ ਵੀ ਇਹ ਸਾਬਤ ਹੁੰਦਾ ਕਿ ਦੁੱਖਤ ਪਾ ਲਿਆ ਲੋਕ ਤਾਂ ਮੁਖੋਲੇ ਇਹ ਵੀ ਨਹੀਂ ਕਹਿ ਸਕਦੇ ਸਾਡੇ ਸੰਪੂਰਨ ਇਹਦਾ ਸਾਰੀ ਘਟਨਾ ਵਾਪਰੀ ਜੇ ਕੱਲ ਦਾ ਸ਼ਾਮ ਦਾ 8 ਵਜੇ ਮਖੋਲੇ ਬਹੁਤ ਜ਼ਿਆਦਾ ਜੀ ਕਿਤਨੇ ਰੋਟੀ ਵੀ ਬਣਾਈ ਨਹੀਂ ਕਿਸੇ ਨੇ ਖਾਧੇ ਨਹੀਂ ਘਰਾਂ ਦੇ ਵਿੱਚ ਸੁੱਤੇ ਨਹੀਂ ਗੁਰਦੁਆਰਾਂ ਸਾਹਿਬ ਦੇ ਕੋਰੇ ਅਸੀਂ ਰਾਤ ਤੱਕ 1 ਵਜੇ ਤੱਕ ਬੈਠੇ ਰਹੇ ਹਾਂ ਕਿਸੇ ਨੇ ਕਿਸੇ ਨੂੰ ਜਾਣ ਕੇ ਕੋਈ ਆਸਕੇ ਨਹੀਂ ਦੇਖਿਆ ਕਿਸੇ ਨੂੰ ਕਿਸੇ ਨੇ ਕੁਝ ਬੁਲਾ ਕੇ ਨਹੀਂ ਦੇਖਿਆ ਹੈਗਾ ਬਸ ਇਹੀ ਸੋਚੀ ਜਾਂਦੇ ਆ ਵੀ ਹੋਇਆ ਕਿ ਸਾਡੇ ਨਾਲ ਸਾਡੇ ਨਾਲ ਸਾਡੇ ਨਾਲ ਹੋਇਆ ਕਿ ਵੀ ਅਸੀਂ ਕਿਸੇ ਦਾ ਸ਼ੱਕ ਨਹੀਂ ਸੀ ਕਰ ਸਕਦੇ ਸਾਡਾ ਕੋਈ ਦੋਸ਼ਮਣ ਨਹੀਂ ਸੀ ਕੋਈ ਤਾਂ ਦਾ ਵੀ ਜਿਹੜਾ ਸਾਡੇ ਗੁਰੂ ਸਾਹਿਬ ਤੱਕ ਵੀ ਪਹੁੰਚ ਜਾਂਦਾ ਗੁਰੂ ਸਾਹਿਬ ਸਾਰੇ ਤਾਂ ਸਾਂਝੀ ਹੁੰਦਾ ਹੈ ਸਾਡਾ ਕੇ ਚ ਹੀ ਸਾਹਮਣੇ ਆਈਏ ਬੇ ਦੋ ਤਿਹਰਾ ਦੀ ਇੱਥੇ ਕੋਈ ਪਰਸਨਲ ਲੜਾਈ ਨਹੀਂ ਕੋਈ ਉਹ ਸੇ ਲੜਾਈ ਦਾ ਤੇ ਇਸ ਜਿਹੜੀ ਬਿਹਰ ਦੀ ਤਾਂ ਚਲਦੀ ਕਿ ਸਾਨੂੰ ਤਾਂ ਜਿਹੜਾ ਬੱਚਾ ਜਿਹਦਾ ਵਿੱਚ ਨਾਮ ਆਉਂਦਾ ਉਹ ਬੱਚਾ ਇਦਾਂ ਦਾ ਨਹੀਂ ਹੈਗਾ ਉਹ ਰਾਤ ਦਿਨ ਗੁਰਦੁਆਰਾ ਸਾਹਿਬ सेवा ਕਰਦਾ ਉਹ ਕਿਚਨ ਉਹਦੇ ਦਾ ਜੈਰ ਬਰੋਕਾ ਕਿchna ਨਹੀਂ ਹੈਗਾ ਪਰ ਕਿਸੇ ਨੇ ਤੁਕਰਾਇਆ ਹੋਸਾ ਬੱਚਾ ਹੋ ਸਕਦਾ ਹੈ ਇਹਨਾਂ ਹੈ ਨਹੀਂ ਕਿਸੇ ਜੀ ਆਪ ਵੀ ਜੀ ਉਹ ਬੱਚੇ ਨੂੰ ਕਿਸੇ ਦੇ ਨਾਲ ਕੋ ਦੁਸ਼ਮਣੀ ਆ ਕੋਈ ਬੈਰ ਆ ਇਦਾਂ ਦਾ ਬਿਲਕੁਲ ਨਹੀਂ ਕੋਈ ਲਾਲ ਕੋਈ ਦਿੱਤਾ ਗਿਆ ਪੈਸੇ ਢੇਲੇ ਦਾ ਨਿਆਣਾ ਹੋ ਗਿਆ ਹੈ ਨਹੀਂ ਦਾ ਬਸ ਬੱਚਾ ਨਹੀਂ ਇਦਾਂ ਦਾ ਹੈਗਾ ਬੱਚਾ ਬਹੁਤ ਬੀਬਾ ਆ ਸੇਵਾ ਕਰਦਾ ਗੁਰਦੁਆਰਾ ਸਾਹਿਬ ਸਾਰਿਆਂ ਦਾ ਸਤਿਕਾਰ ਕਰਦਾ ਇੰਨਾ ਸੰਗਤਾਂ ਦਾ ਇਹ ਕਦੇ ਸੋਚਿਆ ਨਹੀਂ ਸੀਗਾ ਵੀ ਇਹ ਸਾਰੀ ਗੱਲ ਬੱਚੇ ਤੱਕ ਆ ਰਹੀ। ਹੁਣ ਮਾਰੇ ਦੇ ਸਰੂਪ ਆਪਾਂ ਇੱਥੇ ਦੇਖਿਆ ਗਿਆ ਗੁਰੂ ਘਰ ਦੀ ਬਿਲਡਿੰਗ ਵੀ ਦੇਖ ਲਓ। ਆੜੇ ਤੋਂ ਦੇਖੋ ਚਾਰ-ਚਾਰ ਪੰਜ-ਪੰਜ ਮੰਜ਼ਿਲਾਂ ਦੇ ਆਪਾਂ ਮਕਾਨ ਬਣਾਏ। ਹੁਣ ਥੋੜੇ ਟੈਨ ਹੋ ਗਿਆ ਸੀ ਜਿੰਮੇਵਾਰੀ ਲਈ ਸੀ। ਵੀ ਪਿੰਡ ਦੇਆਂ ਕੁਝ ਮੋਤਵਾਰਾਂ ਨੇ ਕਹਿੰਦੇ ਸੀ ਵੀ ਚਲੋ ਗੁਰਦੁਆਰਾ ਸਾਹਿਬ ਆਪਾਂ ਸਾਰੇ ਨਾਲ ਮਿਲ ਕੇ ਬਣਾਵਾਂਗੇ। ਤੇ ਅਸੀਂ ਹੁਣ ਇਹ ਚੱਕਣ-ਚੱਕਣ ਲੱਗੇ ਸੀਗੇ। ਸਾਨੂੰ ਇਹ ਨਹੀਂ ਸੀ ਪਤਾ ਕਿ ਇੱਕ ਦੋ ਦਿਨਾਂ ਦੇ ਵਿੱਚ ਆ ਘਟਣਾ ਹੋ ਜਾਣਾ। ਦੇਖੋ ਗੁਰੂ ਘਰ ਦੀ ਇੱਥੇ ਦੱਸਦੇ ਵੀ ਨਾਗ ਸੇਡ ਪ੍ਰੋਪਰ ਕਮੇਟੀ